ਸ਼ਲੋਕ। ਯਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ। ਦੂਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਉ। ਪੌੜੀ। ਯਈਆ ਜਾਰੋ ਦੁਰਮਤ ਦੋਊ, ਤਿਸੈ ਤਿਆਗ ਸੁਖ ਸਹਿਜੇ ਸੋਊ। ਯਈਆ ਜਾਏ ਪਰੋ ਸੰਤ ਸ਼ਰਨ, ਜੇ ਆਸਰਿਆ ਭਵ ਜਲ ਤਰਨਾ। ਯਈਆ ਜਨਮ ਨ ਆਵੈ ਸੋਊ, ਏਕ ਨਾਮ ਲੈ ਮਨਹਿ ਪਰੋਊ। ਯਈਆ ਜਨਮ ਨ ਹਾਰੀਐ, ਗੁਰ ਪੂਰੇ ਕੀ ਟੇਕ। ਨਾਨਕ ਤੇ ਸੁਖ ਪਾਇਆ, ਜਾ ਕੈ ਹੀਅਰੈ ਏਕ। ਸ਼ਲੋਕ। ਅੰਤਰ ਮਨ ਤਨ ਬਸ ਰਹੈ, ਈਤ ਊਤ ਕੇ ਮੀਤ। ਗੁਰ ਪੂਰੈ ਉਪਦੇਸ਼ਿਆ, ਨਾਨਕ ਜਪੀਐ ਨੀਤ। ਪੌੜੀ। ਅਨਦਿਨ ਸਿਮਰੋ ਤਾਸ ਕੋ, ਜੋ ਅੰਤ ਸਹਾਈ ਹੋਏ। ਇਹ ਵਿਖਿਆ ਦਿਨ ਚਾਰ ਛੇ, ਛਾੜ ਚੱਲਿਓ ਸਭ ਕੋਇ। ਕਾ ਕੋ ਮਾਤ ਪਿਤਾ ਸੁਤ ਧੀਆਂ, ਗ੍ਰਹਿ ਬਨਿਤਾ ਕਛ ਸੰਗ ਨ ਲੀਆ। ਐਸੀ ਸੰਚ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ, ਨਾਨਕ ਤੇ ਤੇ ਬਹੁਰ ਨ ਆਇਆ। ਸ਼ਲੋਕ। ਅਤ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ। ਮਿਰਤਕ ਕਹੀਐ ਨਾਨਕਾ, ਜੇ ਪ੍ਰੀਤ ਨਹੀਂ ਭਗਵੰਤ। ਪੌੜੀ। ਗੰਗਾ ਖਟ ਸ਼ਾਸਤਰ ਹੋਏ ਗਿਆਤਾ, ਪੂਰਕ ਕੁੰਭਕ ਰੇਚਕ ਕਰ ਮਾਤਾ। ਗਿਆਨ ਧਿਆਨ ਤੀਰਥ ਇਸ਼ਨਾਨੀ, ਸੋਮ ਪਾਕ ਅਪਰਸ ਉਦਿਆਨੀ। RAM ਨਾਮ ਸੰਗ ਮਨ ਨਹੀਂ ਹੇਤਾ, ਜੋ ਕਛ ਕੀਨੋ ਸੋ ਅਨੇਤਾ। ਓਆ ਤੇ ਊਤਮ ਗਨੋ ਚੰਡਾਲਾ, ਨਾਨਕ ਜਿਹ ਮਨ ਬਸੈ ਗੋਪਾਲਾ। ਸ਼ਲੋਕ। ਕੁੰਟ ਚਾਰ ਦਹ ਦਿਸ਼ ਭ੍ਰਮੇ, ਕਰਮ ਕਿਰਤ ਕੀ ਰੇਖ। ਸੂਖ ਦੂਖ ਮੁਕਤ ਜੋਨ, ਨਾਨਕ ਲਿਖਿਓ ਲੇਖ। ਪਵੜੀ। ਕੱਕਾ ਕਾਰਨ ਕਰਤਾ ਸੋਊ, ਲਿਖਿਓ ਲੇਖ ਨਾ ਮੇਟਤ ਕੋਊ। ਨਹੀਂ ਹੋਤ ਕਛ ਦੋ ਬਾਰਾ, ਕਰਨੈ ਹਾਰ ਨ ਭੂਲਨ ਹਾਰਾ। ਕਾਹੂ ਪੰਥ ਦਿਖਾਰੈ ਆਪੈ, ਕਾਹੂ ਉਦਿਆਨ ਭ੍ਰਮਤ ਪਸ਼ੁ ਤਾਪੈ। ਆਪਨ ਖੇਲ ਆਪ ਹੀ ਕੀਨੋ, ਜੋ ਜੋ ਦੀਨੋ ਸੋ ਨਾਨਕ ਲੀਨੋ। ਸ਼ਲੋਕ। ਖਾਤ ਖਰਚਤ ਬਿਲਸ਼ਤ ਰਹੈ, ਟੂਟ ਨ ਜਾਹੇ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸ਼ੁਮਾਰ। ਪੌੜੀ।
ਖੱਖਾ ਖੂਨਾ ਕਛ ਨਹੀਂ ਤੇ ਸਮਰੱਥ ਕੈ ਪਾਹਿ, ਜੋ ਦੇਨਾ ਸੋ ਦੇ ਰਹਿਓ ਭਾਵੈ ਤਾਂ ਤਾਂ ਜਾਹਿ। ਖਰਚ ਖਜ਼ਾਨਾ ਨਾਮ ਧਨ ਇਆ ਭਗਤਨ ਕੀ ਰਾਸ, ਖਿਮਾ ਗਰੀਬੀ ਆਨੰਦ ਸਹਿਜ ਜਪਤ ਰਹੈ ਗੁਣ ਤਾਸ। ਖੇਲੈ ਬਿਗਸੈ ਆਨੰਦ ਸਿਉ ਜਾ ਕੋ ਹੋਤ ਕਿਰਪਾਲ, ਸਦੀਵ ਗਨੀਵ ਸੁਹਾਵਨੇ RAM ਨਾਮ ਗ੍ਰਹਿ ਮਾਲ। ਖੇਦ ਨਾ ਦੂਖ ਨਾ ਡਾਨ ਤੇ ਜਾ ਕੋ ਨਦਰ ਕਰੀ, ਨਾਨਕ ਜੋ ਪ੍ਰਭ ਭਾਣਿਆ ਪੂਰੀ ਤਿਨਾ ਪਰੀ। ਸ਼ਲੋਕ। ਗਨ ਮਿਨ ਦੇਖੋ ਮਨੈ ਮਾਹਿ, ਸਰ ਪਰ ਚਲਨੋ ਲੋਗ। ਆਸ ਅਨਿਤ ਗੁਰਮੁਖ ਮਿਟਾਇ, ਨਾਨਕ ਨਾਮ ਅਰੋਗ। ਪੌੜੀ। ਗੱਗਾ ਗੋਬਿੰਦ ਗੁਣ ਰਵੋ, ਸਾਸ ਸਾਸ ਜਪ ਨੀਤ। ਕਾ ਬਿਸਾਸਾ ਦੇਹ ਕਾ, ਬਿਲਮ ਨ ਕਰਿਓ ਮੀਤ। ਨਾ ਬਾਰਕ ਨਾ ਜੋਬਨ ਨਾ ਬਿਰਧੀ ਕਛ ਬੰਧ, ਉਹ ਬੇਰਾ ਨਾ ਬੂਝੀਐ ਜੋ ਆਏ ਪਰੈ ਜਮ ਫੰਧ। ਗਿਆਨੀ ਧਿਆਨੀ ਚਤੁਰ ਪੇਖ ਰਹਿਨ ਨਹੀਂ ਏ ਠਾਇ, ਛਾਡ ਛਾਡ ਸਗਲੀ ਗਈ ਮੂੜ ਤਹਾਂ ਲਪਟਾਹਿ। ਗੁਰ ਪ੍ਰਸਾਦ ਸਿਮਰਤ ਰਹੈ ਜਾਹੂ ਮਸਤਕ ਭਾਗ, ਨਾਨਕ ਆਏ ਸਫਲ ਤੇ ਜਾ ਕੋ ਪ੍ਰਿਹ ਸੁਹਾਗ। ਸ਼ਲੋਕ। ਕੋਖੇ ਸ਼ਾਸਤਰ ਵੇਦ ਸਭ ਆਨ ਕਥਤੋ ਕੋਇ, ਆਦ ਜੁਗਾਦੀ ਹੁਣ ਹੋਵਤ ਨਾਨਕ ਏਕੈ ਸੋਇ। ਪੌੜੀ। ਕੱਗਾ ਕਾਲੋ ਮਨੈ ਇਹ ਬਿਨ ਹਰ ਦੂਸਰ ਨਾਹਿ, ਨਾ ਹੋਵਾ ਨਾ ਹੋਵਨਾ ਜਤ ਕਤ ਉਹੀ ਸਮਾਹਿ। ਭੂਲੇ ਤੋ ਮਨ ਜੋ ਆਵੈ ਸ਼ਰਨਾ, ਨਾਮ ਤਤ ਕਲ ਮਹਿ ਪੁਨਾ ਚਰਨ। ਕਾਲ ਕਾਲ ਅਨਕ ਪਛੁਤਾਵੈ, ਬਿਨ ਹਰ ਭਗਤ ਕਹਾਂ ਥਿਤ ਪਾਵੈ। ਘੋਲ ਮਹਾਰਸ ਅੰਮ੍ਰਿਤ ਤੇ ਪੀਆ, ਨਾਨਕ ਹਰ ਗੁਰ ਜਾ ਕੋ ਦੀਆ। ਸ਼ਲੋਕ। ਗਣ ਘਾਲੇ ਸਭ ਦਿਵਸ ਸਾਸ, ਨਾ ਬੜਨ ਘਟਨ ਤਿਲ ਸਾਰ। ਜੀਵਨ ਲੋਰੈ ਭਰਮ ਮੋ, ਨਾਨਕ ਤੇਉ ਗਵਾਰ। ਪੌੜੀ। ਗੰਗਾ ਰਸੈ ਕਾਲ ਤੇ ਜੋ ਸਾਕਤ ਪ੍ਰਭ ਕੀਨ, ਅਨਕ ਜੋਨ ਜਨਮੈ ਮਰੈ, ਆਤਮ ਰਾਮ ਨ ਚੀਨ। ਗਿਆਨ ਧਿਆਨ ਤਾਹੂ ਕੋ ਆਏ, ਕਰ ਕਿਰਪਾ ਜੇ ਆਪ ਦਿਵਾਏ। ਗਣਤੀ ਗਣੀ ਨਹੀਂ ਕੋ ਛੂਟੈ, ਕਾਚੀ ਗਾਗਰ ਸਰ ਪਰ ਫੂਟੈ। ਸੋ ਜੀਵਤ ਜਿਹ ਜੀਵਤ ਜਪਿਆ, ਪ੍ਰਗਟ ਭੈ ਨਾਨਕ ਨਾ ਛਪਿਆ। ਸ਼ਲੋਕ। ਚਿਤ ਚਿਤਵਉ ਚਰਨਾਰਬਿੰਦ, ਊਂਦ ਕਮਲ ਬਿਗਸਾਂਤ। ਪ੍ਰਗਟ ਭੈ ਆਪੇ ਗੋਬਿੰਦ, ਨਾਨਕ ਸੰਤ ਮਤਾਂਤ। ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ, ਧੰਨ ਧੰਨ ਹੋਆ ਦਿਨ ਸੰਜੋਗ ਸੁਭਾਗਾ। ਚਾਰ ਕੁੰਟ ਦਸ ਬ੍ਰਹਮ ਆਇਓ, ਭਈ ਕਿਰਪਾ ਤਬ ਦਰਸ਼ਨ ਪਾਇਓ। ਚਾਰ ਵਿਚਾਰ ਬਿਨਸਿਓ ਸਭ ਦੂਆ, ਸਾਧ ਸੰਗ ਮਨ ਨਿਰਮਲ ਹੁਆ। ਚਿੰਤ ਬਿਸਾਰੀ ਏਕ ਦ੍ਰਿਸ਼ਟੇਤਾ, ਨਾਨਕ ਗਿਆਨ ਅੰਜਨ ਜੇ ਨੇਤਰਾ। ਸ਼ਲੋਕ। ਛਾਤੀ ਸੀਤਲ ਮਨ ਸੁਖੀ, ਸ਼ੰਤ ਗੋਬਿੰਦ ਗੁਣ ਗਾਏ। ਐਸੀ ਕਿਰਪਾ ਕਰੋ ਪ੍ਰਭ, ਨਾਨਕ ਦਾਸ ਦਸਾਏ। ਪੌੜੀ। ਛੱਛਾ ਛੋਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਣੀ ਹਾਰੇ। ਛੱਛਾ ਛਾਰ ਹੋਤ ਤੇਰੇ ਸੰਤਾ, ਆਪਣੀ ਕਿਰਪਾ ਕਰੋ ਭਗਵੰਤਾ। ਛਾਡ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਛਾਰ ਕੀ ਪੁਤਰੀ ਪਰਮਗਤ ਪਾਈ, ਨਾਨਕ ਜਾ ਕੋ ਸੰਤ ਸਹਾਈ। ਸ਼ਲੋਕ। ਜ਼ੋਰ ਜ਼ੁਲਮ ਫੂਲੇ ਘਨੋ, ਕਾਚੀ ਦੇਹ ਬਿਕਾਰ। ਅਹੰ ਬੁੱਧ ਬੰਧਨ ਪਰੇ, ਨਾਨਕ ਨਾਮ ਛੁਟਾਰ। ਪੌੜੀ। ਜੱਜਾ ਜਾਣੈ ਹਉ ਕਛ ਹੁਆ, ਬਾਧਿਓ ਜਿਉ ਨਲਨੀ ਭ੍ਰਮ ਸੂਆ। ਜੋ ਜਾਣੈ ਹਉ ਭਗਤ ਗਿਆਨੀ, ਆਗੈ ਠਾਕੁਰ ਤਿਲ ਨਹੀਂ ਮਾਨੀ। ਜੋ ਜਾਣੈ ਮੈਂ ਕਥਨੀ ਕਰਤਾ, ਵਿਆਪਾਰੀ ਬਸੁਧਾ ਜਿਉ ਫਿਰਤਾ। ਸਾਧ ਸੰਗ ਜੇ ਹਉ ਮੈਂ ਮਾਰੀ, ਨਾਨਕ ਤਾ ਕੋ ਮਿਲੇ ਮੁਰਾਰੀ। ਸ਼ਲੋਕ। ਝਾਲਾਂਗੇ ਉਠ ਨਾਮ ਜਪ, ਨਿਸਬਾਸੁਰ ਆਰਾਧ। ਕਾਰਹਾ ਤੁਝੈ ਨ ਵਿਆਪਈ, ਨਾਨਕ ਮਿਟੈ ਉਪਾਧ। ਪੌੜੀ। ਸੱਜਾ ਚੂਰਨ ਮਿਟੈ ਤੁਮਾਰੋ।
RAM ਨਾਮ ਸਿਉ ਕਰ ਬਿਵਹਾਰੋ। ਝੂਰਤ ਝੂਰਤ ਸਾਕਤ ਮੂਆ, ਜਾ ਕੈ ਹਿਰਦੈ ਹੋਤ ਭਾਉ ਬੀਆ। ਝਰੈ ਕਸੰਬਲ ਪਾਪ ਤੇਰੇ ਮਨੁਆ, ਅੰਮ੍ਰਿਤ ਕਥਾ ਸੰਤ ਸੰਗ ਸੁਨੁਆ। ਝਰੈ ਕਾਮ ਕ੍ਰੋਧ ਦੁਸ਼ਟਾਈ, ਨਾਨਕ ਜਾ ਕੋ ਕਿਰਪਾ ਗੁਸਾਈ। ਸ਼ਲੋਕ। ਯਤਨ ਕਰੋ ਤੁਮ ਅਨਿਕ ਬਿਧ, ਰਹਿ ਨ ਪਾਵੋ ਮੀਤ। ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ। ਪਵੜੀ। ਹਿੰਆ ਜਾਣੋ ਦ੍ਰਿੜ ਸਹੀ, ਬਿਨਸ ਜਾਤ ਏ ਹੇਤ। ਗਣਤੀ ਗਣੋ ਨਾ ਗਣ ਸਕੋ, ਊਠ ਸਿਧਾਰੇ ਕੇਤ। ਯੋ ਪੇਖੋ ਸੋ ਬਿਨਸ ਤੋ, ਕਾਸਿਉ ਕਰੀਐ ਸੰਗ। ਜਾਣੋ ਇਹ ਬਿਦ ਸਹੀ ਚਿਤ, ਝੂਠੋ ਮਾਇਆ ਰੰਗ। ਜਾਣਤ ਸੋਈ ਸੰਤ ਸੋਇ, ਬ੍ਰਹਮ ਤੇ ਕੀਚਿਤ ਭਿੰਨ। ਅੰਧ ਕੂਪ ਤੇ ਤੇ ਕਢੋ, ਜੇ ਹੋਵੋ ਸੁ ਪ੍ਰਸੰਨ। ਜਾਂ ਕੈ ਹਾਥ ਸਮਰੱਥ ਤੇ, ਕਾਰਨ ਕਰਨੈ ਜੋਗ। ਨਾਨਕ ਤੇ ਉਸਤਤ ਕਰੋ, ਯਾਹੂ ਕੀਓ ਸੰਜੋਗ। ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨੋ ਨਾ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰੋ ਤੋ ਏਕ ਕੀ, ਜਾਤੇ ਬਿਥਾ ਨ ਕੋਇ। ਮਨ ਤਨ ਮੁਖ ਹੀਐ ਬਸੈ, ਜੋ ਚਾਹੋ ਸੋ ਹੋਇ। ਟਹਿਲ ਮਹਿਲ ਤਾ ਕੋ ਮਿਲੈ, ਜਾ ਕੋ ਸਾਧ ਕਿਰਪਾਲ। ਸਾਧੂ ਸੰਗਤ ਤੋ ਬਸੈ, ਜੋ ਆਪਨ ਹੋਏ ਦਇਆਲ। ਟੋਹੇ ਟਾਹੇ ਬਹੁ ਭਵਨ, ਬਿਨ ਨਾਵੈ ਸੁਖ ਨਾਹਿ। ਟਲੈ ਜਾਮ ਕੇ ਦੂਤ ਤੇ, ਜੋ ਸਾਧੂ ਸੰਗ ਸਮਾਹਿ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ।